ਅਸੀਂ ਪੰਜਾਬ ਗੌਰਮੈਂਟ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡਾਂ ਦੇ ਕੰਢੀ ਏਰੀਏ ਦੇ ਬਾਰੇ ਸੋਚਿਆ। ਸਾਡੇ ਪਿੰਡਾਂ ਦੀਆਂ ਪਹਿਲੇ ਸਮੱਸਿਆ ਸੀਗੀਆਂ ਕਿ ਸਾਡੇ ਕੰਢੀ ਏਰੀਏ ਦੇ ਵਿੱਚ ਜਿਹੜੀਆਂ ਖਾਲਾਂ ਬਣੀਆਂ, ਉਹ ਸਾਰੀਆਂ ਪਥਰੀਲੀ ਜ਼ਮੀਨ ਦੇ ਵਿੱਚ ਬਣੀਆਂ ਤੇ ਸਾਡੇ ਖੇਤਾਂ 'ਚ ਪਾਣੀ ਪੁੱਜਦੇ ਨੂੰ ਘੰਟਿਆਂ ਦੇ ਹਿਸਾਬ ਟਾਈਮ ਲੱਗਦਾ ਸੀ, ਕਿਉਂਕਿ ਕੰਢੀ ਦੀ ਰੇਤਲੀ ਜ਼ਮੀਨ ਤੇ ਪਥਰੀਲੀ ਜ਼ਮੀਨ ਦੀ ਵਜ੍ਹਾ ਨਾਲ ਅਸੀਂ ਇੰਨੇ ਪਰੇਸ਼ਾਨ ਰਹੇ। ਤੇ ਦੂਜਾ ਬਰਸਾਤ ਨੂੰ ਉਹਦੇ ਵਿੱਚ ਬਹੁਤ ਜ਼ਿਆਦਾ ਘਾਹ ਉੱਗਦਾ ਸੀ, ਜਿਸ ਵਜ੍ਹਾ ਨਾਲ ਸਾਡੇ ਖੇਤਾਂ 'ਚ ਪਾਣੀ ਅੱਜ ਤੱਕ ਨਹੀਂ ਪੁੱਜਿਆ ਸੀ। ਸਾਨੂੰ ਹੁਣ ਤਕਰੀਬਨ 35 ਸਾਲ ਤੋਂ ਬਾਅਦ 'ਚ ਪਾਣੀ ਸਾਡੇ ਖੇਤਾਂ 'ਚ ਮਿਲਿਆ। ਅਸੀਂ ਬਹੁਤ ਖੁਸ਼ ਹਾਂ ਤੇ ਜਿਹੜਾ ਇਹ ਟਾਈਮ ਸਾਨੂੰ Bhagwant Mann ਨੇ ਸਾਨੂੰ ਯਾਦ ਕੀਤਾ ਗਾ ਕਿ ਸ਼ੁਕਰ ਆ ਕੰਢੀ ਏਰੀਏ ਦੇ ਵਿੱਚ ਵੀ ਸੁਧਾਰ ਹੋਇਆ।
ਨਹਿਰ ਦੇ ਦਿੱਕਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ Bhagwant Mann ਸਾਹਿਬ ਸਰਕਾਰ ਕੀ ਤਰਫ ਤੇ ਇਹ ਜਿਹੜਾ ਪਾਈਪਲਾਈਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਇਹਦੇ ਨਾਲ ਸਾਨੂੰ ਕਾਫੀ ਸਹੂਲਤ ਹੋਈ ਹੈ। ਇਸ ਤੋਂ ਪਹਿਲਾਂ ਜਿਹੜਾ ਪਾਣੀ ਅਸੀਂ ਲਾਉਂਦੇ ਸੀਗੇ, ਉਹ ਕੂਲਾਂ 'ਚ ਜਿਹੜੀਆਂ ਖੇਤਾਂ ਦੀਆਂ ਆੜਾਂ ਹੈ, ਉਹਨਾਂ ਵਿੱਚ ਹੀ ਪੂਰਾ ਖਪਤ ਹੋ ਜਾਂਦਾ ਸੀ, ਸਾਡੇ ਖੇਤਾਂ ਤੱਕ ਪਾਣੀ ਨਹੀਂ ਪਹੁੰਚਦਾ ਸੀਗਾ। ਇਹ ਪਾਈਪਲਾਈਨ ਪੈਣ ਤੋਂ ਅਸੀਂ ਬਹੁਤ ਸੌਖੇ ਹਾਂ ਔਰ ਸਾਨੂੰ ਇਹਦੇ ਨਾਲ ਕਾਫੀ ਸਹੂਲਤ ਮਿਲੀ ਹੈ।
ਹੁਣ ਪਾਈਪਾਂ ਪੈਣ ਨਾਲ ਸਾਨੂੰ ਇਹਦਾ ਇੰਨਾ ਸੁੱਖ ਹੋ ਗਿਆ ਕਿ ਪਾਣੀ ਐਟੋਮੈਟਿਕਲੀ ਸਾਡੇ ਖੇਤਾਂ ਦੇ ਵਿੱਚ ਕਿੱਲਿਆਂ ਦੇ ਹਿਸਾਬ ਨਾਲ ਪਾਣੀ ਜਿਹੜਾ ਹੈ ਉਹ ਆਉਣਾ ਸ਼ੁਰੂ ਹੋ ਗਿਆ। ਜਿਹੜੀ ਸਾਡੀ ਸਮੱਸਿਆ ਸੀਗੀ ਪਾਣੀ ਦੀ ਜਾਂ ਲੇਵਲ ਦੀ ਸਮੱਸਿਆ ਸੀਗੀ, ਉਹ ਸਾਡੀ ਖਤਮ ਹੋ ਗਈ।
84% ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ 'ਚ ਆਉਂਦਾ ਜੀ, 84%। ਨਵੀਆਂ ਪਾਈਪਾਂ ਪਾਤੀਆਂ, ਪਾਈਪਾਂ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਕੱਸੀਆਂ ਪਹੁੰਚਦੀਆਂ ਸੀ।